ਜੀਵਨ ਸ਼ਤਰੰਜ ਦੀ ਖੇਡ ਦੀ ਤਰ੍ਹਾਂ ਹੈ। ਸ਼ਤਰੰਜ ਦੀ ਗੇਮ ਵੇਖੀ ਹੋਏਗੀ ਸਾਰਿਆਂ ਨੇ। ਜੀਵਨ ਸ਼ਤਰੰਜ ਦੇ ਖੇਡ ਦੀ ਤਰ੍ਹਾਂ ਹੈ ਤੇ ਇਹ ਖੇਡ ਅਸੀਂ ਪਰਮੇਸ਼ਰ ਨਾਲ ਖੇਡ ਰਹੇ ਹਾਂ, ਪਰਮੇਸ਼ਰ ਨਾਲ। ਸਾਡੀ ਹਰ ਚਾਲ ਦੇ ਬਾਅਦ ਉਹ ਆਪਣੀ ਚਾਲ ਚੱਲਦਾ ਹੈ। ਸਾਡੀ ਚਾਲ ਸਾਡੀ ਪਸੰਦ ਅਖਵਾਉਂਦੀ ਏ ਤੇ ਉਹਦੀ ਚਾਲ ਪਿਆਰਿਓ ਨਤੀਜਾ ਖਵਾਉਂਦੀ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜੋ ਮਰਜ਼ੀ ਅਸੀਂ ਚਾਲ ਚੱਲ ਸਕਦੇ ਹਾਂ, ਚੰਗੀ ਚੱਲੋ, ਮਾੜੀ ਚੱਲੋ, ਚੰਗੇ ਕੰਮ ਕਰੋ, ਮਾੜੇ ਕਰੋ, ਸਾਡੀ ਚਾਲ ਸਾਡੀ ਪਸੰਦ ਅਖਵਾਉਂਦੀ ਹੈ ਤੇ ਉਹਦੀ ਜਿਹੜੀ ਚਾਲ ਚੱਲਦੀ ਹੈ ਨਾ, ਉਹ ਫਿਰ ਸਾਡੇ ਕੀਤੇ ਕੰਮਾਂ ਦਾ ਨਤੀਜਾ ਸਾਡੇ ਸਾਹਮਣੇ ਲਿਆਉਂਦੀ ਹੈ। ਇਸ ਕਰਕੇ ਇਹ ਸ਼ਤਰੰਜ ਦੀ ਬਾਜੀ ਦੇ ਵਿੱਚ ਮਾਲਕ ਦੇ ਨਾਲ ਅਸੀਂ ਖੇਡਾਂ ਕਰ ਰਹੇ ਹਾਂ, ਪਰ ਕੋਸ਼ਿਸ਼ ਕਰੋ ਜਦੋਂ ਮਾਲਕ ਵੱਲੋਂ ਚਾਲ ਚੱਲੀ ਜਾਵੇ ਨਾ, ਜਿਹੜਾ ਰਿਜ਼ਲਟ ਨਿਕਲਣਾ ਹੈ ਨਾ, ਉਹ ਰਿਜ਼ਲਟ ਤੋਂ ਅਸੀਂ ਦੁਖੀ ਨਾ ਹੋਈਏ। ਹੈ ਜੀ, ਇਹ ਮੇਰੀ ਬੇਨਤੀ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।